ਪੰਜਾਬੀ ਦੇ ਜਿਹੜੇ ਸਪੈਲਿੰਗ ਨੂੰ ਆਪਾਂ ਵਾਰੀ-ਵਾਰੀ ਲਿਖਦੇ ਰਹਿੰਦੇ ਆ, ਭਾਵੇਂ ਉਹ ਸਪੈਲਿੰਗ ਗਲਤ ਆ, ਵਾਰੀ-ਵਾਰੀ ਜੋ ਲਿਖਦੇ ਰਹਿੰਦੇ ਆ, ਉਹ ਆਪਣੇ ਵਾਸਤੇ ਉਹ ਸਹੀ ਹੋ ਜਾਂਦਾ। ਆਪਾਂ ਉਸ ਸਪੈਲਿੰਗ ਨੂੰ ਸਹੀ ਮੰਨਣ ਲੱਗ ਪੈਂਦੇ ਆ, ਆਪਾਂ ਆਪਾਂ ਨੂੰ ਲੱਗਦਾ ਹੁੰਦਾ ਆਪਾਂ ਸਹੀ ਲਿਖਦੇ ਪਏ ਆ। ਪਰ ਜਿਵੇਂ ਗੌਰਮੈਂਟ ਨੇ ਰੈਕਮੈਂਡ ਕੀਤਾ, ਗੌਰਮੈਂਟ ਨੇ ਜਿਹੜੇ ਐਸ ਬੋਰਡ ਨੇ ਆਪਾਂ ਨੂੰ ਇੰਸਟਰਕਸ਼ਨ ਪਿਛਲੇ ਪੇਪਰ ਵਿੱਚ ਆਈਆਂ ਸੀਗੀਆਂ, ਉਹਨੂੰ ਫੋਲੋ ਕਰਾਂਗੇ। ਉਹਨਾਂ ਨੇ ਜਿਹੜੇ ਸ਼ਬਦਕੋਸ਼ ਜਿਹੜੇ ਆਪਾਂ ਨੂੰ ਦੱਸੇ ਆ, ਉਹਨੂੰ ਫੋਲੋ ਕਰਾਂਗੇ। ਉਹਨਾਂ ਵਿੱਚ ਕਿਹੜੇ ਸਪੈਲਿੰਗ ਨੂੰ ਸਹੀ ਮੰਨਿਆ, ਕਿਹੜੇ ਨੂੰ ਗਲਤ ਮੰਨਿਆ। ਆਪਣੇ ਹਿਸਾਬ ਨਾਲ ਸਾਰੇ ਸਪੈਲਿੰਗ ਸਹੀ ਹੈ ਜਿਹੜੇ ਆਪਾਂ ਲਿਖਦੇ ਪਏ ਆ, ਪਰ ਆਪਾਂ ਗੌਰਮੈਂਟ ਦੇ ਅਕੋਰਡਿੰਗ ਚੱਲਣਾ। ਗੌਰਮੈਂਟ ਜਿਹੜੇ ਸਪੈਲਿੰਗ ਨੂੰ ਜਿਸ ਤਰ੍ਹਾਂ ਸਹੀ ਮੰਨਦੀ ਆ, ਆਪਾਂ ਨੂੰ ਉਹਦੇ ਅਕੋਰਡਿੰਗ ਪ੍ਰੈਕਟਿਸ ਕਰਨੀ ਪੈਣੀ ਆ। ਆਪਣੇ ਹੱਥ ਉੱਤੇ, ਆਪਣੀ ਜ਼ੁਬਾਨ ਦੇ ਵਿੱਚ, ਆਪਣੇ ਦਿਮਾਗ 'ਚੋਂ ਸਪੈਲਿੰਗ ਉਸੇ ਤਰ੍ਹਾਂ ਹੀ ਪੱਕੇ ਤੌਰ ਤੇ ਫਿੱਟ ਹੋਇਆ ਹੁੰਦਾ ਤੇ ਆਪਾਂ ਨੂੰ ਲੱਗਦਾ ਆਪਣਾ ਸਪੈਲਿੰਗ ਸਹੀ ਆ, ਤੇ ਜਦੋਂ ਪੇਪਰ 'ਚੋਂ ਸਰਕਾਰ ਗਲਤ ਕੱਢ ਦਿੰਦੀ ਆ ਤੇ ਫਿਰ ਪ੍ਰੋਬਲਮ ਆਪਾਂ ਨੂੰ ਆਉਂਦੀ ਆ। ਇਸ ਕਰਕੇ ਗੌਰਮੈਂਟ ਵੱਲੋਂ ਜਿਹੜੇ ਰੈਕਮੈਂਡ ਕੀਤੇ ਗਏ ਸ਼ਬਦਕੋਸ਼ ਆ, ਉਹਦੇ ਵਿੱਚ ਤੁਸੀਂ ਸਪੈਲਿੰਗਾਂ ਨੂੰ ਕਨਫਰਮ ਕਰਨਾ ਆ। ਜਿੰਨਾ ਦੁਨੀਆ ਮਰਜ਼ੀ ਕਹੀ ਜਾਵੇ, ਭਾਵੇਂ ਮੈਂ ਕਹੀ ਜਾਵਾਂ, ਕੋਈ ਤੁਹਾਡਾ ਟੀਚਰ ਤੁਹਾਨੂੰ ਕਹੀ ਜਾਵੇ ਵੀ ਇਹ ਸਪੈਲਿੰਗ ਇੱਦਾਂ ਪੈਂਦਾ ਆ, ਉਹਨੂੰ ਸਰਕਾਰ ਨੇ ਨਹੀਂ ਮੰਨਣਾ। ਸਰਕਾਰ ਨੇ ਜੋ ਇੰਸਟਰਕਸ਼ਨ ਦਿੱਤੀਆਂ, ਉਹਦੇ ਅਕੋਰਡਿੰਗ ਤੁਹਾਨੂੰ ਚੱਲਣਾ ਪੈਣਾ। ਤੇ ਗੌਰਮੈਂਟ ਨੇ ਇੱਕ ਅੱਖਰ ਸੌਫਟਵੇਅਰ ਦੀ ਗੱਲ ਕੀਤੀ ਆ। ਇੰਸਟਰਕਸ਼ਨ ਜਿਹੜੀਆਂ ਆਈਆਂ ਸੀ, ਉਹਦੇ ਵਿੱਚ ਅੱਖਰ ਵੈਬਸਾਈਟ ਵੀ ਹੈਗੀ ਹੈ, ਸੌਫਟਵੇਅਰ ਵੀ ਹੈਗਾ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੁਸੀਂ ਆਪਦਾ ਪੰਜਾਬੀ ਦਾ ਟਾਈਪ ਕੀਤਾ ਪੈਰਾ, ਭਾਵੇਂ ਤੁਸੀਂ ਐਮ ਐਸ ਵਰਡ ਵਿੱਚ ਟਾਈਪ ਕਰਦੇ ਪਏ ਹੋ, ਉਸ ਪੈਰੇ ਨੂੰ ਤੁਸੀਂ ਕਾਪੀ ਕਰਕੇ ਅੱਖਰ ਸੌਫਟਵੇਅਰ ਦੇ ਵਿੱਚ ਪੇਸਟ ਕਰ ਦੇਣਾ। ਜੋ ਤੁਸੀਂ ਉੱਥੇ ਪੇਸਟ ਕਰੋਗੇ, ਤੁਹਾਡੇ ਜਿਹੜੇ ਅੱਖਰ ਹੈਗੇ ਆ, ਸਪੈਲਿੰਗ ਹੈਗੇ, ਉੱਥੇ ਅੰਡਰਲਾਈਨ ਆ ਜਾਏਗੀ। ਜਿਵੇਂ ਐਮ ਐਸ ਵਰਡ ਵਿੱਚ ਇੰਗਲਿਸ਼ ਵਿੱਚ ਥੱਲੇ ਰੈੱਡ ਲਾਈਟ ਲਾਈਨ ਆਉਂਦੀ ਆ, ਉਦਾਂ ਹੀ ਅੱਖਰ ਸੌਫਟਵੇਅਰ ਦੇ ਵਿੱਚ ਉਹ ਲਾਈਨ ਆ ਜਾਂਦੀ ਆ। ਇਹਦਾ ਮਤਲਬ ਉਹ ਆਪਣਾ ਸਪੈਲਿੰਗ ਗਲਤ ਆ। ਭਾਵੇਂ ਆਪਣੇ ਵੱਲੋਂ ਸਹੀ ਪਾਇਆ ਗਿਆ, ਆਪਣੀ ਸੋਚ ਦੇ ਅਕੋਰਡਿੰਗ ਉਹ ਅੱਖਰ ਸਹੀ ਆ, ਪਰ ਜੇ ਅੱਖਰ ਸੌਫਟਵੇਅਰ ਦੇ ਅਕੋਰਡਿੰਗ ਉਹ ਗਲਤ ਆ ਤਾਂ ਉਹ ਗਲਤ ਆ। ਗੌਰਮੈਂਟ ਨੇ ਉਹਦੇ ਅਕੋਰਡਿੰਗ ਪੇਪਰ ਚੈੱਕ ਕਰਨਾ ਹੈ। ਜਿਹੜਾ ਗੌਰਮੈਂਟ ਦਾ ਸੌਫਟਵੇਅਰ ਸੌਫਟਵੇਅਰ ਹੈਗਾ, ਉਹਨਾਂ ਸ਼ਬਦਕੋਸ਼ ਜਾਂ ਉਹ ਅੱਖਰ ਵੈਬਸਾਈਟ ਦੇ ਅਕੋਰਡਿੰਗ ਬਣਾਇਆ ਗਿਆ, ਉਹਨੂੰ ਧਿਆਨ 'ਚ ਰੱਖ ਕੇ ਹੀ ਸੌਫਟਵੇਅਰ ਨੂੰ ਡਿਜ਼ਾਈਨ ਕੀਤਾ ਗਿਆ। ਇਸ ਕਰਕੇ ਆਪਣਾ ਜਿਹੜਾ ਵਰਡ ਹੈਗਾ, ਸ਼ਬਦ ਹੈਗਾ ਕੋਈ ਵੀ, ਉਹਦਾ ਸਪੈਲਿੰਗ ਸ਼ਬਦਕੋਸ਼ ਦੇ ਅਕੋਰਡਿੰਗ ਸਹੀ ਹੋਣਾ ਚਾਹੀਦਾ ਤੇ ਜਿਹੜਾ ਅੱਖਰ ਸੌਫਟਵੇਅਰ ਹੈਗਾ ਉਹਦੇ ਅਕੋਰਡਿੰਗ ਸਹੀ ਹੋਣਾ ਚਾਹੀਦਾ। ਸਰਕਾਰ ਦਾ ਸੌਫਟਵੇਅਰ ਕਿਸੇ ਕੋਲ ਨਹੀਂ ਹੈਗਾ। ਜੇ ਕੋਈ ਬੰਦਾ ਕਹਿੰਦਾ ਮੇਰੇ ਕੋਲ ਸਰਕਾਰੀ ਸੌਫਟਵੇਅਰ ਹੈਗਾ ਆ ਵੀ ਪੇਪਰ ਇਸ ਤੇ ਹੁੰਦਾ ਆ, ਤੇ ਉਹ ਗਲਤ ਆ, ਉਹ ਕਾਨੂੰਨੀ ਤੌਰ ਤੇ ਵੀ ਗਲਤ ਆ, ਉਹ 'ਤੇ ਕਾਨੂੰਨੀ ਕਾਰਵਾਈ ਹੋ ਸਕਦੀ। ਜਿਹੜਾ ਬੰਦਾ ਕਹਿੰਦਾ ਵੀ ਮੇਰੇ ਕੋਲ ਉਹ ਸੌਫਟਵੇਅਰ ਹੈਗਾ ਆ, ਸਰਕਾਰ ਦਾ ਸੌਫਟਵੇਅਰ ਬਾਹਰ ਨਹੀਂ ਆ ਸਕਦਾ ਕਿਸੇ ਬੰਦੇ ਕੋਲ ਵੀ। ਮੈਨੂੰ ਕਈ ਬੱਚੇ ਕਹਿੰਦੇ ਨੇ ਸਾਨੂੰ ਸੌਫਟਵੇਅਰ ਸੈਂਡ ਕਰ ਦਿਓ ਜੀ, ਪੇਪਰ ਕਿੱਥੇ ਹੋਏਗਾ। ਇੱਦਾਂ ਨਹੀਂ ਪੋਸੀਬਲ। ਸਰਕਾਰ ਨੇ ਤੁਹਾਨੂੰ ਇੰਸਟਰਕਸ਼ਨ ਦੇ ਦਿੱਤੀਆਂ ਵੀ ਆਹ ਸ਼ਬਦਕੋਸ਼ ਨੂੰ ਫੋਲੋ ਕਰੋ ਤੇ ਇਸ ਅੱਖਰ ਵੈਬਸਾਈਟ ਨੂੰ, ਸੌਫਟਵੇਅਰ ਨੂੰ ਤੁਸੀਂ ਫੋਲੋ ਕਰੋ, ਇਹਦੇ ਅਕੋਰਡਿੰਗ ਤੁਹਾਡੇ ਅੱਖਰ ਸਹੀ ਹੋਣੇ ਚਾਹੀਦੇ ਆ। ਜੇ ਆਪਾਂ ਕਿਸੇ ਹੋਰ ਵੈਬਸਾਈਟ ਦੇ ਜਾਂ ਕਈ ਬੰਦੇ ਬਹੁਤ ਯੂਟਿਊਬ ਤੇ ਵੀ ਮੈਂ ਵੀਡੀਓਜ਼ ਦੇਖੀਆਂ, ਜਿਹੜੇ ਬੱਚੇ ਕਹਿੰਦੇ, ਬੰਦੇ ਕਹਿੰਦੇ ਆ ਵੀ ਸਾਡੇ ਕੋਲ ਸੌਫਟਵੇਅਰ ਹੈਗਾ ਵੀ ਸਾਡੇ ਨੂੰ ਤੁਸੀਂ ਯੂਜ਼ ਕਰੋ, ਉਹ ਸਿਰਫ ਪੈਸੇ ਕਮਾਉਣ ਵਾਸਤੇ ਉਹ ਸੌਫਟਵੇਅਰ ਵੇਚਦੇ ਪਏ ਆ।
ਪਰ ਉਹ ਸਰਕਾਰ ਨੇ ਉਹਨੂੰ ਮੰਨਣਾ ਹੀ ਹੈਗਾ। ਜੇ ਤੁਹਾਡਾ ਕੋਈ ਸਪੈਲਿੰਗ ਗਲਤ ਹੋ ਗਿਆ, ਤੁਸੀਂ ਉਸ ਬੰਦੇ ਨੂੰ ਨਹੀਂ ਕਹਿ ਸਕਦੇ ਅਸੀਂ ਉਹਨਾਂ ਸੌਫਟਵੇਅਰ ਲਿਆ ਸੀ, ਉਹਦੇ ਅਕੋਰਡਿੰਗ ਇਹ ਸਹੀ ਆ। ਸਰਕਾਰ ਨੇ ਜੋ ਇੰਸਟਰਕਸ਼ਨ ਕਹੀਆਂ, ਆਪਾਂ ਨੂੰ ਉਹ ਫੋਲੋ ਕਰਨੀ ਪੈਣੀ ਆ। ਐਮ ਐਸ ਵਰਡ ਦੇ ਵਿੱਚ ਪਹਿਲਾਂ ਟਾਈਪ ਕਰੋ ਜਾਂ ਅੱਖਰ ਸੌਫਟਵੇਅਰ ਤੁਸੀਂ ਬਾਏ ਕਰ ਸਕਦੇ ਹੋ, ਬਾਏ ਵੀ ਕਰ ਸਕਦੇ ਹੋ, ਉਹਨੂੰ ਖਰੀਦ ਸਕਦੇ ਹੋ। ਜੇ ਤੁਸੀਂ ਫ੍ਰੀ 'ਚ ਯੂਜ਼ ਕਰਨਾ ਤਾਂ ਤੁਸੀਂ ਐਮ ਐਸ ਵਰਡ ਦੇ ਵਿੱਚ ਉਹਨੂੰ ਟਾਈਪ ਕਰੋ ਆਪਦੇ ਪੈਰੇ ਨੂੰ ਤੇ ਉਹਨੂੰ ਅੱਖਰ ਸੌਫਟਵੇਅਰ ਦੇ ਵਿੱਚ ਪੇਸਟ ਕਰ ਦਿਓ। ਐਮ ਐਸ ਵਰਡ ਵਰਗਾ ਹੀ ਇੱਕ ਸੌਫਟਵੇਅਰ ਆ, ਜਿਹਨੂੰ ਓਪਨ ਕਰਾਂਗੇ ਇੱਕ ਪੇਜ ਖੁੱਲ੍ਹ ਜਾਂਦਾ ਆ। ਉਹਦੇ 'ਚ ਤੁਸੀਂ ਐਮ ਐਸ ਵਰਡ 'ਚ ਨਾਰਮਲ ਆਪਣੇ ਕੰਪਿਊਟਰ ਵਿੱਚ ਟਾਈਪ ਕਰਕੇ ਉਹਨੂੰ ਉਹਦੇ ਪੇਸਟ ਕਰ ਦਿਓ। ਐਮ ਐਸ ਵਰਡ ਦੇ ਵਿੱਚ ਪੰਜਾਬੀ ਨੂੰ ਸਹੀ ਨਹੀਂ ਕਰਦਾ। ਐਮ ਐਸ ਵਰਡ ਵਿੱਚ ਅੰਡਰਲਾਈਨ ਸਿਰਫ ਇੰਗਲਿਸ਼ ਦਾ ਹੁੰਦਾ, ਪੰਜਾਬੀ ਵਿੱਚ ਅੰਡਰਲਾਈਨ ਨਹੀਂ ਹੁੰਦਾ। ਆਪਾਂ ਉਹਨੂੰ ਕਾਪੀ ਕਰਨਾ ਹੈ ਐਮ ਐਸ ਵਰਡ ਦੇ ਵਿੱਚੋਂ ਤੇ ਅੱਖਰ ਸੌਫਟਵੇਅਰ ਵਿੱਚ ਉਸ ਪੈਰੇ ਨੂੰ ਪੇਸਟ ਕਰ ਦੇਣਾ। ਉੱਥੇ ਤੁਹਾਨੂੰ ਕਲੀਅਰ ਪਤਾ ਲੱਗ ਜਾਣਗੇ ਕਿਹੜੇ ਸੌਫਟ ਕਿਹੜੇ ਅੱਖਰ ਆਪਣੇ ਕਿਹੜੇ ਸਪੈਲਿੰਗ ਗਲਤ ਹੈਗੇ ਆ। ਬਸ ਉਹਨੂੰ ਨੋਟ ਕਰ ਲੈਣਾ, ਉਹਦੇ ਅਕੋਰਡਿੰਗ ਪ੍ਰੈਕਟਿਸ ਕਰ ਲੈਣਾ। ਉਹਦੇ ਉੱਤੇ ਰਾਈਟ ਕਲਿੱਕ ਕਰੋਗੇ ਤਾਂ ਤੁਹਾਨੂੰ ਜਿਹੜਾ ਸਹੀ ਸਪੈਲਿੰਗ ਆ ਉਹ ਵੀ ਅੱਖਰ ਸੌਫਟਵੇਅਰ ਦੱਸਦਾ ਹੈ ਤੁਹਾਨੂੰ। ਪੂਰਾ ਨਹੀਂ ਸਹੀ ਹੈਗਾ, ਗੌਰਮੈਂਟ ਨੇ ਵੀ ਇਹ ਗੱਲ ਦੱਸੀ ਹੋਈ ਆ ਵੀ ਉਹ ਬਾਨਵੇਂ ਤਰਾਨਵੇਂ ਪਰਸੈਂਟ ਸਰਕਾਰੀ ਸੌਫਟਵੇਅਰ ਦੇ ਨਾਲ ਮੈਚ ਕਰਦਾ ਆ। ਪੂਰਾ ਕਲੀਅਰਲੀ ਨਹੀਂ, ਹੁਣ ਸਿਰਫ ਉਹਨਾਂ ਨੂੰ ਐਗਜ਼ਾਮਪਲ ਦਿੱਤੀ ਵੀ ਇਸ ਤਰ੍ਹਾਂ ਦਾ ਹੈਗਾ, ਇਹਨੂੰ ਤੁਸੀਂ ਫੋਲੋ ਕਰੋ। ਪੂਰਾ ਸਹੀ ਨਹੀਂ ਹੈਗਾ, ਬਾਨਵੇਂ ਪਰਸੈਂਟ ਗੌਰਮੈਂਟ ਕਹਿ ਰਹੀ ਆ। ਤੇ ਅਸੀਂ ਵੀ ਜਿਵੇਂ ਯੂਜ਼ ਕੀਤਾ, ਉਹ 'ਚ ਸਾਰੇ ਅੱਖਰ ਪੂਰੇ ਸਹੀ ਨਹੀਂ ਹੈਗੇ, ਪਰ ਕੁਛ ਹੱਦ ਤੱਕ ਜਿਹੜੇ ਆਪਾਂ ਡਾਊਟ ਜਿਹੜੇ ਆਪਣੇ ਆਪਣੇ ਕਲੀਅਰ ਹੋ ਸਕਦੇ ਆ, ਉਸ ਸੌਫਟਵੇਅਰ 'ਚ ਕਲੀਅਰ ਕਰੋ ਤੇ ਕੁਛ ਆਪਣਾ ਸ਼ਬਦਕੋਸ਼ ਵਿੱਚ ਕਲੀਅਰ ਕਰੋ। ਉਹਦੇ ਅਕੋਰਡਿੰਗ ਤੁਸੀਂ ਯਾਦ ਕਰੋਗੇ ਤਾਂ ਸਰਕਾਰ ਤੁਹਾਡੇ ਉਹ ਜਿਹੜੇ ਸਪੈਲਿੰਗ ਉਹ ਸਹੀ ਮੰਨੇਗੀ। ਮੈਂ ਕਹਿ ਦੇਵਾਂ ਜਾਂ ਕੋਈ ਹੋਰ ਤੁਸੀਂ ਪ੍ਰਾਈਵੇਟ ਕੋਈ ਸ਼ਬਦਕੋਸ਼ ਯੂਜ਼ ਕਰ ਲਓ ਜਾਂ ਕੋਈ ਸੌਫਟਵੇਅਰ ਯੂਜ਼ ਕਰ ਲਓ, ਕਿਸੇ ਟੀਚਰ ਦੇ ਅਕੋਰਡਿੰਗ ਤੁਸੀਂ ਉਹ ਅੱਖਰ ਨੂੰ ਯਾਦ ਕਰ ਲਓ, ਉਹ ਗੌਰਮੈਂਟ ਨੇ ਸਹੀ ਨਹੀਂ ਮੰਨਣਾ, ਉਹਦੀ ਕੋਈ ਸੁਣਵਾਈ ਨਹੀਂ ਹੈਗੀ। ਸਰਕਾਰ ਨੇ ਜੋ ਸ਼ਬਦਕੋਸ਼ ਕਹੇ ਆ, ਤੁਹਾਨੂੰ ਨਾਮ ਸਾਰਿਆਂ ਦੇ ਪਤਾ ਹੀ ਆ, ਮੈਂ ਨਾਲ ਮੈਂਸ਼ਨ ਵੀ ਕਰ ਦਿੰਦਾ ਆ, ਤੇ ਉਹ ਫੋਲੋ ਕਰਨੇ ਆ।